ਜਿਹਦੇ ਲਾਗੇ ਦੀ ਹਵਾ ਵੀ ਲੰਘਣੀ ਬਹੁਤ ਮੁਸ਼ਕਲ ਆ, ਤੇ ਉਹ ਤੁਹਾਡੇ ਘਰ ਦੇ ਵਿੱਚ ਆਉਂਦਾ ਆ ਤਾਂ ਓਬਵੀਅਸਲੀ ਲੋਕਾਂ ਦੇ ਵਿੱਚ ਚਾਅ ਦੇਖਣ ਨੂੰ ਮਿਲਿਆ।
ਕਿਵੇਂ ਲੱਗਿਆ ਜਦੋਂ ਦ- ਦਸਤਾਰ ਦੇ ਵਿੱਚ ਉਹ ਸਟੇਜ ਤੇ ਪਹੁੰਚੇ ਨੇ ਤੇ ਲੋਕਾਂ ਨੇ ਉਹਨਾਂ ਦਾ welcome ਕੀਤਾ?
ਮੋਦੀ ਜੀ ਪੱਗ ਬੰਨ੍ਹ ਕੇ ਜਿਹੜੀ ਹੈ ਨਾ ਦਸਤਾਰ ਉਹਨਾਂ ਨੂੰ ਬਹੁਤ ਸਜਦੀ ਆ। ਮੋਦੀ ਜੀ ਦੀ ਇੱਕ ਖਾਸੀਅਤ ਇਹ ਹੈਗੀ ਕਿ ਜਿਸ ਇਲਾਕੇ ਦੇ ਵਿੱਚ ਜਾਂਦੇ, ਜਿੱਦਾਂ ਕਹਿੰਦੇ ਹੁੰਦੇ ਨਾ, ਜੈਸਾ ਦੇਸ ਵੈਸਾ ਭੇਸ਼।
ਇੱਕ ਨੈਸ਼ਨਲ ਚੈਨਲ ਤੇ ਵੀ ਉਹਨਾਂ ਨੇ ਕਿਹਾ ਕਿ ਮੇਰਾ ਪੰਜਾਬ ਦੇ ਨਾਲ ਬਹੁਤ ਲਗਾਅ ਹੈ, ਪੰਜਾਬੀਆਂ ਦੇ ਵਿੱਚ ਮੈਂ ਰਿਹਾ ਵੀ ਹਾਂ, ਉਹਨਾਂ ਦੇ ਤੌਰ ਤਰੀਕੇ ਵੀ ਜਾਣਦਾ ਹਾਂ।
ਤੇ ਜੇਕਰ ਘਰ ਦਾ ਵੱਡਾ ਬਜ਼ੁਰਗ ਜਿਹੜਾ ਆ ਨਾ ਉਹ ਹੱਥ ਮਿਲਾਉਣ ਨੂੰ ਜਾਂ ਆਪਣਾ ਪਿਆਰ ਦੇਣ ਨੂੰ ਤਿਆਰ ਹੋਵੇ, ਜਿਹੜੇ ਘਰ ਦੇ ਛੋਟੇ ਹੁੰਦੇ ਆ ਨਾ ਉਹਨਾਂ ਨੂੰ ਪਿਆਰ ਦੇ ਨਾਲ ਵੱਡੇ ਬਜ਼ੁਰਗਾਂ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ। ਮਾਫੀ ਕਰ ਚਾਹੁੰਦੀ ਆ ਕਿ ਇਕੱਲੇ ਕਿਸਾਨ ਹੀ ਨਹੀਂ, ਸਾਡੇ ਨਾਲ ਕਿਸਾਨੀ ਦੇ ਨਾਲ ਜੁੜੇ ਹੋਏ ਆ ਮਜ਼ਦੂਰ ਵਰਗ, ਠੀਕ ਆ, ਤੇ ਮਜ਼ਦੂਰਾਂ ਤੇ ਕਿਸਾਨਾਂ ਦੇ ਨਾਲ ਵਪਾਰ ਵਰਗ ਜੁੜਿਆ ਹੋਇਆ ਆ। ਆਪਣੀ ਰੈਲੀ ਦੇ ਵਿੱਚ ਕੋਈ ਗੱਲ ਨਹੀਂ ਕਰਦੇ ਤੇ ਇਲੈਕਸ਼ਨਸ ਤੋਂ ਬਾਅਦ ਜਿਹੜੇ ਆਪਣੇ ਬਲਬਲੇ ਕੱਢਣੇ ਆ ਕੱਢ ਲੈਣ। ਤੁਹਾਡੇ ਲਈ ਕੀਤਾ ਉਹ ਵੱਡੀ ਬਹੁਤ ਸਗਾਤ ਲੈ ਕੇ ਆਏ ਹੋਣਗੇ।
ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹਰਿਆਣਾ ਦੇ ਵਿੱਚ ਵੀ ਔਰ ਪਟਿਆਲਾ ਦੇ ਵਿੱਚ ਵੀ ਉਹਨਾਂ ਨੇ ਉੱਨੀ ਸੌ ਚੁਰਾਸੀ ਨੂੰ ਚੇਤੇ ਕੀਤਾ।
ਤਾਂ ਇੱਕ ਪੰਜਾਬ ਦੇ ਵਿੱਚ ਨਹੀਂ, ਦਿੱਲੀ ਦੇ ਵਿੱਚ ਵੀ ਬਹੁਤ ਹੀ ਤਸ਼ੱਦਦ ਢਾਏ ਸੀਗੇ ਉਸ ਟਾਈਮ ਕਾਂਗਰਸ ਪਾਰਟੀ ਦੀ ਜੋ ਪੀਐਮ ਸੀਗੀ ਇੰਦਰਾ ਗਾਂਧੀ। ਸਿੱਖ ਧਰਮ ਦੇ ਨਾਲ ਜਾਂ ਪੰਜਾਬੀਆਂ ਦੀ ਗੱਲ ਕੀਤੀ ਆ ਤੇ ਮੋਦੀ ਸਾਹਿਬ ਨੇ ਕੀਤੀ ਆ। ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਗੱਲ ਕਰ ਲਈਏ ਤੇ ਭਾਵੇਂ ਆਪਾਂ ਉੱਨੀ ਸੌ ਚੁਰਾਸੀ ਦੇ ਜੋ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਸੀ, ਇੰਨੇ ਸਾਲਾਂ ਤੋਂ ਉਹ ਫਾਈਲਾਂ ਬੰਦ ਕਰਕੇ ਰੱਖੀਆਂ ਸੀਗੀਆਂ, ਉਹ ਫਾਈਲਾਂ ਨੂੰ ਦੁਬਾਰੇ ਖੁਲ੍ਹਾਉਣ ਦਾ ਕਿਹਨੇ ਮੁੱਦਾ ਚੱਕਿਆ ਸੀਗਾ, ਜੁੰਮਾ ਚੱਕਿਆ ਸੀ? ਮੋਦੀ ਸਾਹਿਬ ਨੇ ਚੱਕਿਆ ਨਾ। ਪਟਾਰੇ ਦੇ ਵਿੱਚੋਂ ਕੀ ਕੀ ਨਿਕਲਦਾ ਆ ਇਹ ਤਾਂ ਦੇਖਣ ਵੇਟ ਐਂਡ ਵਾਚ ਵਾਲੀ ਗੱਲ ਹੁੰਦੀ ਆ ਨਾ, ਵੀ ਅਸੀਂ ਸੁਣੀਏ ਤਾਂ ਸਹੀ ਪਹਿਲਾਂ ਕਿ ਸਾਡੇ ਲਈ ਉਹ ਲੈ ਕੇ ਕੀ ਆਉਂਦੇ ਆ। ਭਗਵੰਤ ਮਾਨ ਤੋਂ ਲੈ ਕੇ ਕੇਜਰੀਵਾਲ ਤੱਕ ਇਹਨਾਂ ਨੇ ਕੀ ਕੀ ਹੁਣ ਵਾਅਦੇ ਤਾਂ ਬਹੁਤ ਕਰਦੇ ਹੀ ਆ, ਬਟ ਇਹਨਾਂ ਨੇ ਕੀ ਵਾਅਦੇ ਨਿਭਾਏ ਆ? ਕੀ ਉਹ ਚੁਟਕੀਆਂ ਵਜਾ ਕੇ ਪੰਜ ਮਿੰਟ ਵਿੱਚ ਐਮ ਐਸ ਪੀ ਦੇਣ ਵਾਲੇ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਆ, ਲੀਡਰ ਸਾਹਿਬਾਨ ਆ, ਕਿ ਉਹ ਚੁਟਕੀਆਂ ਹੀ ਵਜਾਉਣ ਜੋਗੇ ਰਹਿ ਗਏ? ਆਪੋਜੀਸ਼ਨ ਨੂੰ ਕਹਿ ਰਹੇ ਸੀਗੇ ਕਿ ਅੱਜ ਇਹੀ ਅਸਤੀਫਾ ਦੇਵੋ ਕਿ ਅਸੀਂ ਪੰਜਾਂ ਮਿੰਟਾਂ ਦੇ ਵਿੱਚ ਆਹ ਕਰ ਦੇਵਾਂਗੇ। ਸੂਬਾ ਸਰਕਾਰ ਜੇ ਕੁਝ ਕਰ ਹੀ ਨਹੀਂ ਸਕਦੀ ਤੇ ਜੇ ਸੈਂਟਰ ਸਰਕਾਰ ਕੁਝ ਕਰਨਾ ਚਾਹੁੰਦੀ ਆ ਤੇ ਉਹਦੇ ਵਿੱਚ ਅੜਚਣਾ ਕਿਉਂ ਫੇਰ ਆਉਂਦੇ ਆ?
Public Guardian News ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਪ੍ਰਦੀਪ ਧੀਮਾਨ। ਇਸ ਵੇਲੇ ਪਟਿਆਲਾ ਦੇ ਵਿੱਚ ਹਾਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਪਟਿਆਲਾ ਆਏ ਸਨ, ਤਾਂ ਇਸ ਵੇਲੇ ਸਾਡੇ ਨਾਲ ਅ, ਪੰਜਾਬ ਮਹਿਲਾ ਮੋਰਚਾ ਭਾਜਪਾ ਦੇ ਅ, ਸਟੇਟ ਐਗਜੀਕਿਊਟਿਵ ਬਰਜਿੰਦਰ ਕੌਰ ਰਾਏ ਨੇ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕੀ ਮਾਹੌਲ ਬਣਿਆ ਪਟਿਆਲਾ ਦਾ, ਮਹਿਲਾਵਾਂ ਦੇ ਲਈ ਅੱਜ ਕਿੰਨਾ ਇੰਪੋਰਟੈਂਟ ਦਿਨ ਸੀ ਔਰ ਤਾਪਮਾਨ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ, ਅ, ਪ੍ਰਧਾਨ ਮੰਤਰੀ ਦੇ ਸੰਬੋਧਨ ਬਾਰੇ ਵੀ ਗੱਲਬਾਤ ਕਰਾਂਗੇ। ਮੈਮ, ਬਹੁਤ ਬਹੁਤ ਸਵਾਗਤ ਹੈ।
ਪ੍ਰਦੀਪ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੇ ਆਪਾਂ ਕਹਿੰਦੇ ਆ ਕਿ ਇੰਨੀ ਜਿਹੜੀ ਕੜਕਦੀ ਅੱਜ ਗਰਮਾਇਸ਼ ਸੀਗੀ, ਧੁੱਪ ਸੀਗੀ, ਧੁੱਪ ਦੇ ਵਿੱਚ ਜੋ ਪਬਲਿਕ ਦਾ ਇੱਕ ਹੜ੍ਹ ਦੇਖਿਆ ਤੇ it was really amazing ਕਿ ਇੰਨੀ ਧੁੱਪ ਦੇ ਵਿੱਚ, ਤਪਸ਼ ਦੇ ਵਿੱਚ ਜੋ ਅਸੀਂ ਬਜ਼ੁਰਗ, ਨੌਜਵਾਨ, ਲੇਡੀਜ਼ ਸਪੈਸ਼ਲੀ ਜੇ ਗੱਲ ਕਰੀਏ ਤਾਂ ਆਪਾਂ ਕਹਿੰਦੇ ਕਿ ਹੁੰਮ ਹੁਮਾ ਕੇ ਆਏ ਆ ਮੋਦੀ ਸਾਹਿਬ ਦੇ ਇਸ ਰੈਲੀ ਦੇ ਵਿੱਚ ਹਿੱਸਾ ਲੈਣ ਵਾਸਤੇ। ਤੇ ਪ੍ਰਦੀਪ, ਦੇਖਣ ਵਾਲੀ ਇਹ ਗੱਲ ਹੈਗੀ ਆ ਕਿ ਜੇ ਪਬਲਿਕ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਚਾਹੇ ਭਾਵੇਂ ਉਹ ਇੱਕ ਉਹਨਾਂ ਨੂੰ ਚਾਅ ਸੀਗਾ ਕਿ ਅਸੀਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੇਖ ਲਈਏ, ਕਿਉਂਕਿ ਇਹ ਚੀਜ਼ਾਂ ਵੀ ਬਹੁਤ ਮਾਇਨੇ ਰੱਖਦੀਆਂ, ਕਿਉਂਕਿ ਜੇ ਲੋਕਲ ਆਪਣੇ ਐਮ ਪੀ ਆ ਜਾਂ ਐਮ ਐਲ ਏ ਆ, ਉਹ ਵੀ ਪਿੰਡਾਂ ਵਿੱਚ ਆ ਜਾਂਦਾ ਤੇ ਲੋਕਾਂ ਦੇ ਪਿੰਡਾਂ ਦੇ ਲੋਕਾਂ ਨੂੰ ਉਹ ਵੀ ਬਹੁਤ ਚਾਅ ਹੁੰਦਾ ਆ ਕਿ ਸਾਡੇ ਕੈਂਡੀਡੇਟ ਜਿਹੜੇ ਆ ਪਿੰਡਾਂ 'ਚ ਆਉਂਦੇ ਆ। ਬਟ ਗੱਲ ਹੈਗੀ ਆ ਕਿ ਦੇਸ਼ ਦਾ ਪ੍ਰਧਾਨ ਮੰਤਰੀ ਜਿਹਦੇ ਲਾਗੇ ਦੀ ਹਵਾ ਵੀ ਲੰਘਣੀ ਬਹੁਤ ਮੁਸ਼ਕਲ ਆ, ਤੇ ਉਹ ਤੁਹਾਡੇ ਘਰ ਦੇ ਵਿੱਚ ਆਉਂਦਾ ਆ, ਤਾਂ ਓਬਵੀਅਸਲੀ ਲੋਕਾਂ ਦੇ ਵਿੱਚ ਚਾਅ ਦੇਖਣ ਨੂੰ ਮਿਲਿਆ ਜਿਹੜੇ ਹੁੰਮ ਹੁਮਾ ਕੇ ਉਹ ਆਏ ਆ, ਚਾਹੇ ਉਹ ਭੁੱਖੇ ਤੇ ਆਏ ਇੰਨੀ ਗਰਮੀ ਦੇ ਵਿੱਚ, ਮੌਸਮ ਵੀ ਬਹੁਤ ਗਰਮ ਸੀ ਅੱਜ, ਬਟ ਫਿਰ ਵੀ ਬੱਸਾਂ ਭਰ ਭਰ ਕੇ ਇੰਨਾ ਉਤਸ਼ਾਹ ਦੇ ਨਾਲ ਜਿੱਦਾਂ ਕੋਈ ਮੇਲਾ ਦੇਖਣ ਆਏ ਹੁੰਦੇ ਆ, ਉਹ ਸੀਗਾ ਕਿ ਇੱਕ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਆਇਆ ਤੇ ਕੀ ਸਾਡੇ ਲਈ ਉਹ ਸੌਗਾਤ ਲੈ ਕੇ ਆਇਆ ਹੋਊਗਾ।
ਅੱਜ ਉਹ ਦਸਤਾਰ ਸਜਾ ਕੇ ਆਏ ਨੇ, ਵੱਡੀ ਗੱਲ ਕਿ ਪੰਜਾਬ ਬਹੁਤ ਚਿਰਾਂ ਬਾਅਦ ਆਏ ਨੇ ਤੇ ਦਸਤਾਰ ਸਜਾ ਕੇ ਆਏ ਨੇ। ਕਿਵੇਂ ਲੱਗਿਆ ਜਦੋਂ ਦਸਤਾਰ ਦੇ ਵਿੱਚ ਉਹ ਸਟੇਜ ਤੇ ਪਹੁੰਚੇ ਨੇ ਤੇ ਲੋਕਾਂ ਨੇ ਉਹਨਾਂ ਦਾ welcome ਕੀਤਾ?
ਬਿਲਕੁਲ ਪ੍ਰਦੀਪ, ਲਾਸਟ ਟਾਈਮ ਜਦੋਂ ਪੀਐਮ ਮੋਦੀ ਜੀ ਪਟਨਾ ਸਾਹਿਬ ਗਏ ਸੀ, ਉੱਥੇ ਵੀ ਉਹ ਦਸਤਾਰ ਸਜਾ ਕੇ ਹੀ ਗਏ ਸੀਗੇ ਤੇ ਲੋਕਾਂ ਨੇ ਬਹੁਤ ਹੀ ਕਮੈਂਟ ਕੀਤੇ ਸੀਗੇ ਕਿ ਮੋਦੀ ਜੀ ਪੱਗ ਬੰਨ੍ਹ ਕੇ ਜਿਹੜੀ ਹੈ ਨਾ ਦਸਤਾਰ ਉਹਨਾਂ ਨੂੰ ਬਹੁਤ ਸਜਦੀ ਆ। ਤੇ ਵਾਕਿਆ ਹੀ, ਬਟ ਮੋਦੀ ਜੀ ਦੀ ਇੱਕ ਖਾਸੀਅਤ ਇਹ ਹੈਗੀ ਕਿ ਜਿਸ ਇਲਾਕੇ ਦੇ ਵਿੱਚ ਜਾਂਦੇ, ਜਿੱਦਾਂ ਕਹਿੰਦੇ ਹੁੰਦੇ ਨਾ ਜੈਸਾ ਦੇਸ਼ ਵੈਸਾ ਭੇਸ਼, ਤੇ ਉਹ ਜਿਸ ਇਲਾਕੇ ਵਿੱਚ ਜਾਂਦੇ ਆ, ਜਿੱਦਾਂ ਦੇ ਲੋਕਾਂ ਦੇ ਵਿੱਚ ਜਾਂਦੇ ਆ, ਤਾਂ ਉਹ ਪਹਿਰਾਵਾ ਵੀ ਆਪਣਾ ਉੱਦਾਂ ਦਾ ਕਰ ਲੈਂਦੇ ਆ, ਕਿਉਂਕਿ ਲੋਕਾਂ ਨੂੰ ਵੀ ਥੋੜ੍ਹਾ ਕੰਫਰਟੇਬਲ ਫੀਲ ਹੋਵੇ ਕਿ ਇਹ ਜਿਹੜੇ ਸਾਡੇ ਪ੍ਰਧਾਨ ਮੰਤਰੀ ਆ ਵੀ ਇਹ ਸਾਡੇ ਵਰਗੇ ਹੀ ਆ।
ਅੱਛਾ, ਉਹ ਤਾਂ ਅਕਸਰ ਇਹੀ ਗੱਲਾਂ ਕਰਦੇ ਰਹਿੰਦੇ ਨੇ। ਹੁਣੇ ਇੱਕ ਨੈਸ਼ਨਲ ਚੈਨਲ ਤੇ ਵੀ ਉਹਨਾਂ ਨੇ ਕਿਹਾ ਕਿ ਮੇਰਾ ਪੰਜਾਬ ਦੇ ਨਾਲ ਬਹੁਤ ਲਗਾਅ ਹੈ, ਪੰਜਾਬੀਆਂ ਦੇ ਵਿੱਚ ਮੈਂ ਰਿਹਾ ਵੀ ਹਾਂ, ਉਹਨਾਂ ਦੇ ਤੌਰ ਤਰੀਕੇ ਵੀ ਜਾਣਦਾ ਹਾਂ। ਪਿੱਛੇ ਜੇ ਉਹਨਾਂ ਨੇ ਕਾਫੀ ਐਲਾਨ ਵੀ ਕੀਤੇ ਸੀ ਪੰਜਾਬੀਆਂ ਦੇ ਲਈ, ਜਦੋਂ ਕਿਸਾਨ ਮੋਰਚਾ ਖਤਮ ਹੁੰਦਾ ਤਾਂ ਵੀਰ ਬਾਲ ਦਿਵਸ ਨੂੰ ਲੈ ਕੇ ਉਹਨਾਂ ਨੇ ਵੱਡੇ ਐਲਾਨ ਕੀਤੇ ਸੀ। ਅੱਛਾ, ਲੱਗਦਾ ਕਿ ਹੁਣ ਜਿਹੜੇ ਆ ਦੋ ਦਿਨ ਬਹੁਤ ਖਾਸ ਹੋਣ ਵਾਲੇ ਆ ਤੇ ਵੱਡੀਆਂ ਸੌਗਾਤਾਂ ਪੰਜਾਬ ਨੂੰ ਮਿਲ ਸਕਦੀਆਂ?
ਮੈਂ ਤਾਂ ਪ੍ਰਦੀਪ ਇਹੀ ਕਹੂੰਗੀ ਕਿ ਸਾਡੇ ਜੋ ਕਿਸਾਨ ਵੀਰ ਆ, ਚਲੋ ਰੋਸ਼ ਸਭ ਦੇ ਵਿੱਚ ਹੁੰਦਾ ਆ, ਕੁਛ ਕੁ ਗੱਲਾਂ ਜੇ ਘਰ ਦੇ ਵਿੱਚ ਵੀ ਆਪਾਂ ਕਹੀਏ ਕਿ ਘਰ ਦੇ ਵਿੱਚ ਥੋੜ੍ਹਾ ਬਹੁਤਾ ਕਲੇਸ਼ ਚੱਲਦਾ ਹੁੰਦਾ ਆ, ਤੇ ਜੇਕਰ ਘਰ ਦਾ ਵੱਡਾ ਬਜ਼ੁਰਗ ਜਿਹੜਾ ਆ ਨਾ ਉਹ ਹੱਥ ਮਿਲਾਉਣ ਨੂੰ ਜਾਂ ਆਪਣਾ ਪਿਆਰ ਦੇਣ ਨੂੰ ਤਿਆਰ ਹੋਵੇ, ਤੇ ਫਿਰ ਮੈਂ ਪਹਿਲਾਂ ਵੀ ਇੱਕ ਵਾਰੀ ਤੁਹਾਨੂੰ ਕਿਹਾ ਸੀਗਾ ਕਿ ਜਿਹੜੇ ਘਰ ਦੇ ਛੋਟੇ ਹੁੰਦੇ ਆ ਨਾ, ਉਹਨਾਂ ਨੂੰ ਪਿਆਰ ਦੇ ਨਾਲ ਵੱਡੇ ਬਜ਼ੁਰਗਾਂ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ। ਤੇ ਇੱਥੇ ਮੈਂ ਤਾਂ ਕਿਸਾਨਾਂ ਅੱਗੇ ਇਹੀ ਰਿਕੁਐਸਟ ਕਰੂੰਗੀ ਕਿ ਜੇਕਰ ਪ੍ਰਾਈਮ ਮਿਨਿਸਟਰ ਸਾਹਿਬ ਆਪਣੇ ਇਸ ਪੰਜਾਬ ਦੇ ਵਿੱਚ ਆਏ ਆ, ਤੇ ਜੇਕਰ ਅਸੀਂ ਉਹਨਾਂ ਦੀਆਂ ਗੱਲਾਂ ਸ਼ਾਂਤੀ ਨਾਲ ਸੁਣ ਲਈਏ, ਦੂਜਿਆਂ ਨੂੰ ਸੁਣਨ ਦਈਏ, ਤਾਂ ਜੇ ਇੱਕ ਗੱਲ ਮੈਂ ਪ੍ਰਦੀਪ ਇੱਥੇ ਕਹੂੰਗੀ ਕਿ ਆਪਾਂ ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਮਾਫੀ ਕਰ ਚਾਹੁੰਦੀ ਹਾਂ ਕਿ ਇਕੱਲੇ ਕਿਸਾਨ ਹੀ ਨਹੀਂ, ਠੀਕ ਹੈ ਨਾ, ਸਾਡੇ ਨਾਲ ਕਿਸਾਨੀ ਦੇ ਨਾਲ ਜੁੜੇ ਹੋਏ ਆ ਮਜ਼ਦੂਰ ਵਰਗ, ਠੀਕ ਆ, ਤੇ ਮਜ਼ਦੂਰਾਂ ਤੇ ਕਿਸਾਨਾਂ ਦੇ ਨਾਲ ਵਪਾਰ ਵਰਗ ਜੁੜਿਆ ਹੋਇਆ ਆ। ਤੇ ਇਹ ਸਾਰਾ ਇੱਕ ਸਰਕਲ ਜਿਹੜਾ ਆ ਨਾ, ਇੱਕ ਸਰਕਲ ਜਿਹੜਾ ਵਿੱਚ ਵਾਧਾ ਬਣ ਜਾਂਦਾ ਆ ਨਾ, ਤੇ ਸਾਰਾ ਸਰਕਲ ਹਰ ਇੱਕ ਚੀਜ਼ ਦਾ ਟੁੱਟ ਜਾਂਦਾ ਆ। ਤੇ ਇਹ ਆ ਕਿ ਜੇਕਰ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਇੱਥੇ ਆਏ ਆ ਪੰਜਾਬ ਦੇ ਵਿੱਚ, ਤੇ ਮੇਰੇ ਹਿਸਾਬ ਦੇ ਨਾਲ ਤਾਂ ਉਹਨਾਂ ਨੂੰ ਭਰਵਾਂ ਹੁੰਗਾਰਾ ਦੇਣਾ ਚਾਹੀਦੀਆਂ। ਉਹਨਾਂ ਦੀਆਂ ਰੈਲੀਆਂ 'ਚ ਅਟੈਂਡ ਕਰੋ, ਬੈਠੋ ਸ਼ਾਂਤੀ ਦੇ ਨਾਲ, ਉਹਨਾਂ ਦੀ ਗੱਲਾਂ ਸੁਣੋ ਤੁਸੀਂ, ਜੋ ਤੁਹਾਡੀਆਂ ਡਿਮਾਂਡਸ ਹੈਗੀਆਂ ਆ। ਜੇਕਰ ਉਹ ਆਪਣੀ ਰੈਲੀ ਦੇ ਵਿੱਚ ਕੋਈ ਗੱਲ ਨਹੀਂ ਕਰਦੇ, ਤੇ ਇਲੈਕਸ਼ਨਸ ਤੋਂ ਬਾਅਦ ਜਿਹੜੇ ਆਪਣੇ ਬਲਬਲੇ ਕੱਢਣੇ ਆ ਕੱਢ ਲੈਣ, ਜਾਂ ਜਿੱਦਾਂ ਹੁਣ
ਮੈਂਬਰ ਪਾਰਲੀਮੈਂਟ ਤੱਕ ਪਹੁੰਚ ਕਰ ਸਕਦੇ।
ਬਿਲਕੁਲ ਬਿਲਕੁਲ। ਤੇ ਜੇਕਰ ਆਪਣੀਆਂ ਤੁਸੀਂ ਗੱਲਾਂ ਮਨਾਉਣੀਆਂ ਆ, ਪਹਿਲੀ ਗੱਲ ਤਾਂ ਹੈ ਕਿ ਕਿਤੇ ਜਿਹੜੀ ਰੈਲੀਆਂ, ਅੱਜ ਦੀ ਰੈਲੀ ਆ ਜਾਂ ਕੱਲ੍ਹ ਨੂੰ ਜਲੰਧਰ ਦੀ ਆ ਤੇ ਗੁਰਦਾਸਪੁਰ ਦੀ ਰੈਲੀ ਜਿਹੜੀ ਆ, ਇਹ ਰੈਲੀਆਂ ਦੇਖ ਤਾਂ ਲਓ ਵੀ ਇਹਨਾਂ ਦੇ ਵਿੱਚ ਪੰਜਾਬ ਦੇ ਵਿੱਚ ਮੋਦੀ ਸਾਹਿਬ ਤੁਹਾਨੂੰ ਦਿੰਦੇ ਕੀ ਆ। ਸ਼ਾਇਦ ਤੁਹਾਡੇ ਲਈ ਕੀ ਪਤਾ ਉਹ ਵੱਡੀ ਬਹੁਤ ਸੌਗਾਤ ਲੈ ਕੇ ਆਏ ਹੋਣਗੇ, ਬਟ ਕਈ ਵਾਰ ਇੱਦਾਂ ਹੁੰਦਾ ਆ ਕਿ ਜੇਕਰ ਸਾਡੇ ਬੱਚੇ ਜਿਹੜੇ ਆ ਉਹ ਆਪਣੀ ਜਿੱਦ ਤੇ ਆਣ ਕੇ ਲੱਤਾਂ ਗੋਡੇ ਰਗੜੀ ਜਾਂਦੇ ਆ, ਤਾਂ ਪੇਰੈਂਟਸ ਵੀ ਅੱਕ ਜਾਂਦੇ ਆ ਕਿਤੇ ਨਾ ਕਿਤੇ ਕਿ ਤੁਸੀਂ ਤਾਂ ਇਹ ਕੁਛ ਰੱਖਣਾ ਆ, ਫਿਰ ਲਓ ਫਿਰ ਮੈਂ ਤੁਹਾਡੇ ਲਈ ਪੱਲੇ ਕੁਛ ਨਹੀਂ ਪਾਉਂਦਾ, ਠੀਕ ਹੈ ਨਾ।
ਜੀ ਜੀ
ਬਟ ਜੇਕਰ ਅਸੀਂ ਆਪਣੇ ਮਾਂ-ਬਾਪ ਤੋਂ ਕੁਛ ਲੈਣਾ ਆ, ਇੱਥੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਆ, ਵੀ ਜਿਹਨਾਂ ਤੋਂ ਕੁਛ ਲੈਣਾ ਆ ਤਾਂ ਉਹਨਾਂ ਦੀਆਂ ਪਹਿਲਾਂ ਸੁਣੋ ਤਾਂ ਸਹੀ ਵੀ ਉਹ ਤੁਹਾਡੇ ਲਈ ਕਹਿਣਾ ਕੀ ਚਾਹੁੰਦੇ ਆ।
ਜੀ, ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹਰਿਆਣਾ ਦੇ ਵਿੱਚ ਵੀ ਔਰ ਪਟਿਆਲਾ ਦੇ ਵਿੱਚ ਵੀ ਉਹਨਾਂ ਨੇ ਉੱਨੀ ਸੌ ਚੁਰਾਸੀ ਨੂੰ ਚੇਤੇ ਕੀਤਾ, ਉਹਨਾਂ ਨੇ ਸ਼ਹੀਦ ਹੋਏ ਸਿੰਘਾਂ ਨੂੰ ਵੀ ਯਾਦ ਕੀਤਾ ਤੇ ਕਾਂਗਰਸ ਤੇ ਆਪਣਾ ਗੁੱਸਾ ਵੀ ਕੱਢਿਆ। ਕੀ ਕਹਿਣਾ ਚਾਹੋਗੇ? ਤੇ ਕਾਂਗਰਸ ਨੂੰ ਨੁਕਸਾਨ ਹੋਵੇਗਾ ਕਿਉਂਕਿ ਇੱਕ ਜੂਨ ਵੀ ਆਉਣ ਵਾਲੀ ਹੈ।
ਬਿਲਕੁਲ ਪ੍ਰਦੀਪ, ਕਿਉਂਕਿ ਇਹ ਗੁੱਸਾ ਜਾਇਜ਼ ਵੀ ਆ, ਕਿਉਂਕਿ ਉੱਨੀ ਸੌ ਚੁਰਾਸੀ ਦਾ ਜਿਹੜਾ ਇੱਕ ਬਹੁਤ ਹੀ ਸੈਡ, ਇੱਕ ਦੁਖਾਂਤ ਭਰਿਆ ਆਪਣਾ ਇਤਿਹਾਸ ਆ। ਕਾਂਗਰਸ ਨੇ ਜੋ ਉਸ ਟਾਈਮ ਪੰਜਾਬ ਦੇ ਵਿੱਚ ਕੀਤਾ ਜਾਂ ਪੰਜਾਬੀਆਂ ਦੇ ਨਾਲ ਕੀਤਾ, ਇੱਕ ਪੰਜਾਬ ਦੇ ਵਿੱਚ ਨਹੀਂ ਦਿੱਲੀ ਦੇ ਵਿੱਚ ਵੀ ਬਹੁਤ ਹੀ ਤਸ਼ੱਦਦ ਢਾਏ ਸੀਗੇ ਉਸ ਟਾਈਮ ਕਾਂਗਰਸ ਪਾਰਟੀ ਦੀ ਜਿਹੜੀ ਜੋ ਪੀਐਮ ਸੀਗੀ ਇੰਦਰਾ ਗਾਂਧੀ।
ਜੀ।
ਤੇ ਗੱਲ ਇੱਥੇ ਆਉਂਦੀ ਹੈ ਕਿ ਜਦੋਂ ਪ੍ਰਾਈਮ ਮਿਨਿਸਟਰ ਮੋਦੀ ਜੀ ਆਪਣੀ ਪ੍ਰਾਈਮ ਮਿਨਿਸਟਰ ਬਣਦੇ ਆ ਬੀਜੇਪੀ ਵੱਲੋਂ, ਤੇ ਉਦੋਂ ਉਦੋਂ ਬਾਅਦ ਇਹਨਾਂ ਨੇ ਜੋ ਚੁਰਾਸੀ ਦੇ ਕੇਸਿਸ ਸੀਗੇ ਉਹਨਾਂ ਨੂੰ ਵੀ ਦੁਬਾਰੇ ਖੁਲਾਇਆ, ਉਹਨਾਂ ਦੇ ਉੱਤੇ ਉਹਨਾਂ ਇਨਸਾਫ ਵੀ ਦਵਾਇਆ। ਫਿਰ ਉਸ ਤੋਂ ਬਾਅਦ ਵੀ ਸਿੱਖ ਧਰਮ ਨੂੰ ਜਾਂ ਪੰਜਾਬੀਆਂ ਲਈ ਉਹਨਾਂ ਨੇ ਬਹੁਤ ਕੁਝ ਕੀਤਾ ਆ। ਅਸੀਂ ਜੇ ਕਹੀਏ ਕਹੀਏ ਕਿ ਜੇ ਮੰਨਣਾ ਨਹੀਂ ਮੰਨਣਾ, ਉਹ ਚੀਜ਼ਾਂ ਨੂੰ ਇਗਨੋਰ ਕਰਨਾ ਤਾਂ ਅਸੀਂ ਸੌ ਵਾਰ ਕਰੀਏ, ਬਟ ਜੇਕਰ ਸਿੱਖ ਧਰਮ ਦੇ ਨਾਲ ਜਾਂ ਪੰਜਾਬੀਆਂ ਦੀ ਗੱਲ ਕੀਤੀ ਆ ਤੇ ਮੋਦੀ ਸਾਹਿਬ ਨੇ ਕੀਤੀ ਆ। ਭਾਵੇਂ ਉਹ ਆਪਾਂ ਕਹਿ ਲਈਏ ਕਿ ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਗੱਲ ਕਰ ਲਈਏ ਤੇ ਭਾਵੇਂ ਆਪਾਂ ਉੱਨੀ ਸੌ ਚੁਰਾਸੀ ਦੇ ਜੋ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਸੀ, ਇੰਨੇ ਸਾਲਾਂ ਤੋਂ ਉਹ ਫਾਈਲਾਂ ਬੰਦ ਕਰਕੇ ਰੱਖੀਆਂ ਸੀਗੀਆਂ, ਉਹ ਫਾਈਲਾਂ ਨੂੰ ਦੁਬਾਰੇ ਖੁਲਾਉਣ ਦਾ ਕਿਹਨੇ ਮੁੱਦਾ ਚੱਕਿਆ ਸੀਗਾ, ਜੁੰਮਾ ਚੱਕਿਆ ਸੀ? ਮੋਦੀ ਸਾਹਿਬ ਨੇ ਚੱਕਿਆ ਨਾ। ਕਿ ਅਸੀਂ ਇਹਨਾਂ ਚੀਜ਼ਾਂ ਨੂੰ ਅਸੀਂ ਇੱਕ ਪਾਸੇ ਕਿਉਂ ਰੱਖ ਦਿੰਦੇ ਹਾਂ? ਕਿਉਂ ਸਿਰਫ ਅਸੀਂ ਇੱਕ ਗੱਲ ਦਾ ਰੱਟਾ ਲਾ ਕੇ ਬਹਿ ਜਾਂਦੇ ਹਾਂ ਕਿ ਸਾਨੂੰ ਐਮ ਐਸ ਪੀ ਚਾਹੀਦੀ ਆ? ਕਿਤੇ ਨਾ ਕਿਤੇ ਜਾ ਕੇ ਕਈ ਗੱਲਾਂ ਜਦੋਂ ਹੁੰਦੀਆਂ ਨਾ ਸੂਬੇ ਦੀਆਂ,
ਪਰ ਦੇਣਗੇ ਉਹ ਬਾਕੀ ਫਸਲਾਂ ਤੇ ਐਮਐਸਪੀ, ਲੱਗਦਾ ਹੈ ਤੁਹਾਨੂੰ?
ਜਿੱਦਾਂ ਮੈਂ ਪ੍ਰਦੀਪ ਪਹਿਲੇ ਕਿਹਾ ਕਿ ਹੁਣ ਪਟਾਰੇ ਦੇ ਵਿੱਚੋਂ ਕੀ ਕੀ ਨਿਕਲਦਾ ਆ, ਇਹ ਤਾਂ ਦੇਖਣ ਵੇਟ ਐਂਡ ਵਾਚ ਵਾਲੀ ਗੱਲ ਹੁੰਦੀ ਆ ਨਾ, ਵੀ ਅਸੀਂ ਸੁਣੀਏ ਤਾਂ ਸਹੀ ਪਹਿਲਾਂ ਕਿ ਸਾਡੇ ਲਈ ਉਹ ਲੈ ਕੇ ਕੀ ਆਉਂਦੇ ਆ। ਜੇ ਅਸੀਂ ਪਹਿਲਾਂ ਹੀ ਸ਼ੋਰ ਸ਼ਰਾਬਾ ਪਾਈ ਜਾਂਦੇ ਆ, ਉਹਨਾਂ ਨੂੰ ਬੋਲਣ ਹੀ ਨਹੀਂ ਦਿੰਦੇ, ਤਾਂ ਕਈ ਵਾਰ ਅਗਲਾ ਜੋ ਸੁਗਾਤ ਆਪਣੇ ਝੋਲੇ 'ਚ ਪਾ ਕੇ ਲੈ ਕੇ ਆਇਆ, ਉਹ ਬੰਦ ਝੋਲਾ ਹੀ ਵਾਪਸ ਲੈ ਕੇ ਚੱਲ ਜੂਗਾ ਤੇ ਕਿਤੇ ਨਾ ਕਿਤੇ ਫਿਰ ਜੇ ਅਸੀਂ ਇਹ ਕੁਝ ਕਰਦੇ ਆ ਤਾਂ ਹੋ ਸਕਦਾ ਆ ਕਿ ਜੋ ਉਹ ਆਪਣੇ ਪੈਕੇਜ ਲੈ ਕੇ ਇੱਥੇ ਆਏ ਆ ਆਪਣੀ ਇਸ ਪੰਜਾਬ ਦੀ ਆਵਾਮ ਨੂੰ ਦੇਣ ਵਾਸਤੇ, ਤੇ ਕਿਤੇ ਕਿ ਇਹ ਨਾ ਹੋਵੇ ਵੀ ਕਿ ਉਹ ਬੰਦ ਬਸਤੇ ਦੇ ਵਿੱਚ ਵਾਪਸ ਹੀ ਲੈ ਜਾਣ।
ਜੀ। ਜੀ ਦਿੱਲੀ ਦੇ ਸੀਐਮ ਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਪੰਜਾਬ ਆਏ ਸੀ। ਉਹਨਾਂ ਦੇ ਪੰਜਾਬ ਆਉਣ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੰਜਾਬ ਆਉਣ 'ਚ ਕਿੰਨਾ ਕੁ ਫਰਕ ਲੱਗਿਆ ਤੁਹਾਨੂੰ?
ਬਹੁਤ ਫਰਕ ਆ ਪ੍ਰਦੀਪ, ਕਿਉਂਕਿ ਅੱਜ ਜੋ ਮੈਨੂੰ ਦੇਖਣ ਨੂੰ ਮਿਲਿਆ ਕਿ ਪੋਜ਼ੀਟਿਵਿਟੀ ਜਿਹੜੀ ਅੱਜ ਦੇ ਪੰਜਾਬ ਦੇ ਲੋਕਾਂ ਦੇ ਵਿੱਚ, ਸਪੈਸ਼ਲੀ ਜੇ ਆਪਾਂ ਗੱਲ ਕਰੀਏ ਕਿ ਪਟਿਆਲਾ ਪਟਿਆਲਾ ਸ਼ਹਿਰ ਤੋਂ ਨਹੀਂ, ਵੱਖ-ਵੱਖ ਸ਼ਹਿਰਾਂ ਤੋਂ ਜਿਹੜੇ ਲੋਕ ਸੀਗੇ ਬੱਸਾਂ ਭਰ ਭਰ ਕੇ ਆਏ ਆ, ਸਿਰਫ ਕਿ ਅਸੀਂ ਆਪਣੇ ਮੋਦੀ ਸਾਹਿਬ ਪ੍ਰਾਈਮ ਮਿਨਿਸਟਰ ਨੂੰ ਦੇਖਣ ਜਾਣਾ ਆ। ਤੇ ਦੇਖਣ ਵਾਲੀ ਇਹ ਗੱਲ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਲੋਕ ਹੈਗੇ ਉਹਨਾਂ ਨੂੰ ਵੀ ਤਾਂਘ ਹੈਗੀ ਆ ਕਿ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਸਾਡੇ ਸੂਬੇ ਦੇ ਲਈ ਸਾਡੇ ਕੀ ਸੁਗਾਤ ਦੇ ਕੇ ਜਾਣਗੇ। ਤੇ ਦੂਜੇ ਪਾਸੇ ਹੈਗੇ ਆ ਕਿ ਸਾਡੇ ਕੇਜਰੀਵਾਲ ਸਾਹਿਬ ਜਦੋਂ ਆਉਂਦੇ ਆ ਤਾਂ ਉਹ ਜਿਹੜੀ ਹੈਗੀ ਆ ਕਿ ਇੱਕ ਦੂਜਿਆਂ ਦੇ ਉੱਤੇ ਛਿੱਟੇ ਸਿੱਟਣ ਹੀ ਆਉਂਦੇ ਆ।
ਜੀ।
ਤੇ ਉਹਨਾਂ ਨੇ ਕਦੇ ਪੰਜਾਬ ਦੀ, ਮੈਨੂੰ ਤਾਂ ਯਾਦ ਨਹੀਂ ਹੈਗਾ ਕਿ ਪੰਜਾਬ ਦੀ ਕੋਈ ਉਹਨਾਂ ਨੇ ਗੱਲ ਕੀਤੀ ਹੋਵੇ, ਪੰਜਾਬ ਦੇ ਕਿਸਾਨਾਂ ਦੇ ਹੱਕ ਦੀ ਗੱਲ ਕੀਤੀ ਹੋਵੇ। ਜੇ ਗੱਲ ਕਰੀਏ ਕਿ ਕਿਸਾਨੀ ਦੀ, ਤੇ ਭਗਵੰਤ ਮਾਨ ਤੋਂ ਲੈ ਕੇ ਕੇਜਰੀਵਾਲ ਤੱਕ ਇਹਨਾਂ ਨੇ ਕੀ ਕੀ ਹੁਣ ਵਾਅਦੇ ਤਾਂ ਬਹੁਤ ਕਰਦੇ ਹੀ ਆ, ਬਟ ਇਹਨਾਂ ਨੇ ਕੀ ਵਾਅਦੇ ਨਿਭਾਏ ਆ?
ਉਹ ਕਹਿੰਦੇ ਜੀ ਇਹ ਤਾਂ ਕੇਂਦਰ ਦੇ ਹੱਥ ਹੈ, ਜਿੰਨੀਆਂ ਵੀ ਮੰਗਾਂ ਨੇ ਜਾਂ ਐਮਐਸਪੀ ਦੇਣਾ, ਇਹ ਸਾਡਾ ਤਾਂ ਮਸਲਾ ਹੀ ਨਹੀਂ ਸਟੇਟ ਦਾ, ਇਹ ਤਾਂ ਕੇਂਦਰ ਦਾ ਮਸਲਾ ਹੈ।
ਤੇ ਇਹਨਾਂ ਨੇ ਵੀ ਤਾਂ ਕਿਹਾ ਸੀਗਾ ਕਿ ਤੁਸੀਂ ਝੋਨੇ ਲਾਉਣੇ ਬੰਦ ਕਰੋ, ਮੂੰਗੀ ਬੀਜੋ ਤਾਂ ਮੂੰਗੀ ਦੀ ਅਸੀਂ ਪੂਰੀ ਐਮਐਸਪੀ ਲੈ ਕੇ ਤੇ ਸਾਰੀ ਦੀ ਸਾਰੀ ਮੂੰਗੀ ਅਸੀਂ ਚੱਕਾਂਗੇ।
ਕੀ ਉਹ ਚੁਟਕੀਆਂ ਵਜਾ ਕੇ ਪੰਜ ਮਿੰਟ ਵਿੱਚ ਐਮਐਸਪੀ ਦੇਣ ਵਾਲੇ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਆ, ਲੀਡਰ ਸਹਿਬਾਨ ਆ, ਕੀ ਉਹ ਚੁਟਕੀਆਂ ਹੀ ਵਜਾਉਣ ਜੋਗੇ ਰਹਿ ਗਏ? ਕੀ ਉਹ ਇਹਨਾਂ ਦੀਆਂ ਚੁਟਕੀਆਂ ਜਿਹੜੀਆਂ ਆ ਹੁਣ ਉਹ ਅੱਜ ਕੰਮ ਆਉਣਗੀਆਂ ਇਹਨਾਂ ਇਲੈਕਸ਼ਨਸ ਦੇ ਵਿੱਚ? ਪਬਲਿਕ ਉਹ ਉਹਨਾਂ ਚੁਟਕੀਆਂ ਨੂੰ ਹੁਣ ਰਿਮਾਈਂਡ ਕਰਾਊਗੀ ਇਹਨਾਂ ਨੂੰ ਕਿ ਤੁਸੀਂ ਤਾਂ ਚੁਟਕੀਆਂ ਦੇ ਉੱਤੇ ਕਹਿੰਦੇ ਸੀ, ਉਦੋਂ ਤੁਸੀਂ ਆਪੋਜੀਸ਼ਨ ਨੂੰ ਕਹਿ ਰਹੇ ਸੀਗੇ ਕਿ ਅੱਜ ਇਹੀ ਅਸਤੀਫਾ ਦੇਵੋ ਕਿ ਅਸੀਂ ਪੰਜਾਂ ਮਿੰਟਾਂ ਦੇ ਵਿੱਚ ਆਹ ਕਰ ਦੇਵਾਂਗੇ, ਤੇ ਕੀ ਉਹ ਚੁਟਕੀਆਂ ਦੇ ਨਾਲ ਅੱਜ ਉਹ ਪੰਜਾਂ ਮਿੰਟਾਂ ਵਿੱਚ ਕੀ ਐਲਾਨ ਕੀਤਾ?
ਜੀ।
ਦੋ ਸਾਲ ਹੋ ਗਏ ਆ, ਤੀਜਾ ਸਾਲ ਚੜ੍ਹਨ ਨੂੰ ਆ ਜਾਣਾ, ਤੇ ਕੀ ਇਹਨਾਂ ਦੋਨਾਂ ਸਾਲਾਂ ਦੇ ਵਿੱਚ ਕੀ ਕਿਸਾਨਾਂ ਨੂੰ ਦਿੱਤਾ?
ਜੀ, ਬਿਲਕੁਲ।
ਕੀ ਐਮਐਸਪੀ ਦਿੱਤੀ ਆ? ਕਿਸਾਨ ਜਿਹੜੇ ਹੈਗੇ ਆ ਮੂੰਗੀ ਦੀ ਬਿਜਾਈ ਕਰਦੇ ਰਹੇ ਆ, ਫਸਲ ਬੀਜਦੇ ਰਹੇ ਆ, ਕੀ ਮਿਲਿਆ ਉਹਨਾਂ ਨੂੰ?
ਜੀ।
ਐਮਐਸਪੀ ਮਿਲੀ ਉਹਨਾਂ ਨੂੰ? ਜਾਂ ਉਹ ਜੋ ਮੂੰਗੀ ਬੀਜੀ ਸੀਗੀ ਉਹ ਸਾਰੀ ਚੱਕੀ ਇਹਨਾਂ ਨੇ? ਨਹੀਂ ਚੱਕੀ। ਫਿਰ ਜੇਕਰ ਸੂਬਾ ਸਰਕਾਰ ਜੇ ਕੁਝ ਕਰ ਹੀ ਨਹੀਂ ਸਕਦੀ ਤੇ ਜੇ ਸੈਂਟਰ ਸਰਕਾਰ ਕੁਝ ਕਰਨਾ ਚਾਹੁੰਦੀ ਆ ਤੇ ਉਹਦੇ ਵਿੱਚ ਅੜਚਣਾ ਕਿਉਂ ਫਿਰ ਆਉਂਦੇ ਆ? ਜੇਕਰ ਐਮਐਸਪੀ ਜਿਹੜੀ ਹੈਗੀ ਆ ਮੇਨ ਫਸਲਾਂ ਦੇ ਉੱਤੇ ਉਹ ਸੈਂਟਰ ਸਰਕਾਰ ਨੇ ਹੀ ਦੇਣੀ ਆ, ਤੇ ਫਿਰ ਇਹ ਫਿਰ ਚੁਟਕੀਆਂ ਵਜਾ ਕੇ ਕਿਹੜੇ ਬੇਸ ਦੇ ਉੱਤੇ ਉਹ ਕਹਿ ਰਹੇ ਸੀਗੇ ਕਿ ਅਸੀਂ ਦੇ ਦੇਵਾਂਗੇ ਐਮਐਸਪੀ?
ਜੀ।
ਪਰ ਜੇ ਤੁਹਾਡੇ ਵਿੱਚ ਉਹ ਐਬਿਲਿਟੀ ਹੈ ਨਹੀਂ ਜਾਂ ਤੁਹਾਡੇ ਤੁਸੀਂ ਅਲਾਉ ਨਹੀਂ ਕਰ ਸਕਦੇ ਇਸ ਚੀਜ਼ ਨੂੰ, ਤੇ ਫਿਰ ਚੁਟਕੀਆਂ ਕਿਹੜੀ ਖਾਤਰ ਵਜਾਈਆਂ?
ਅੱਛਾ, ਪਿਛਲੀ ਵਾਰੀ ਸਿਕਿਉਰਿਟੀ ਬ੍ਰੀਚ ਦੀ ਘਟਨਾ ਵਾਪਰਦੀ ਹੈ, ਪ੍ਰਧਾਨ ਮੰਤਰੀ ਵਾਪਸ ਚਲੇ ਜਾਂਦੇ ਆ। ਐਤਕੀ ਦੀ ਸਿਕਿਉਰਿਟੀ ਵੇਖ ਕੇ ਕਿਵੇਂ ਲੱਗਾ?
ਸਿਕਿਉਰਿਟੀ ਬਹੁਤ ਹੀ ਵਧੀਆ ਸੀ। ਆਪਾਂ ਵੀ ਜਦੋਂ ਸਵੇਰੇ ਆਏ ਆ, ਸ਼ੁਰੂ ਤੋਂ ਲੈ ਕੇ ਹਰ ਥਾਂ ਤੇ ਸਿਕਿਉਰਿਟੀ ਸੀਗੀ। ਸਿਕਿਉਰਿਟੀ ਪ੍ਰਦੀਪ ਸਿਰਫ ਪ੍ਰਧਾਨ ਮੰਤਰੀ ਸਾਹਿਬ ਜਾਂ ਵੱਡੇ ਨੇਤਾ ਜਿਹੜੇ ਆ ਸਿਰਫ ਉਹਨਾਂ ਲਈ ਨਹੀਂ, ਸਿਕਿਉਰਿਟੀ ਜਿਹੜੀ ਹੈਗੀ ਆ ਉਹ ਆਮ ਪਬਲਿਕ ਵਾਸਤੇ ਵੀ ਆ, ਕਿਉਂਕਿ ਸਭ ਤੋਂ ਪਹਿਲਾਂ ਮੇਰੇ ਹਿਸਾਬ ਦੇ ਨਾਲ ਆਮ ਪਬਲਿਕ ਦੀ ਸੇਫਟੀ ਵੀ ਪ੍ਰਸ਼ਾਸਨ ਜਿਹੜਾ ਆ ਧਿਆਨ 'ਚ ਰੱਖ ਕੇ ਸਿਕਿਉਰਿਟੀ ਲਾਉਂਦਾ ਆ। ਜਦੋਂ ਹੁਣ ਆਪਾਂ ਟੋਲ ਪਲਾਜ਼ੇ ਤੇ ਪਹੁੰਚੇ ਆ, ਐਂਟਰੀ ਆਪਣੀ ਹੋਈ ਆ, ਉਦੋਂ ਠੀਕ ਆ ਕਿਸਾਨ ਪਹੁੰਚ ਚੁੱਕੇ ਸੀ ਉੱਥੇ, ਬਟ ਇੰਨਾ ਨਹੀਂ ਸੀਗਾ। ਉਦੋਂ ਆਪਾਂ ਲੰਘੇ ਆ, ਪਟਿਆਲਾ ਗਏ ਆ, ਘੁੰਮੇ ਫਿਰੇ ਆ, ਕਵਰ ਕੀਤਾ ਆ, ਵਾਪਸ ਫਿਰ ਆਣ ਕੇ ਟੋਲ ਪਲਾਜ਼ੇ ਤੇ ਉੱਤੇ ਆਏ ਆ। ਤੇ ਉਸ ਟਾਈਮ ਜਿਹੜਾ ਇੱਕ ਆਪਾਂ ਕਹਿ ਲਈਏ ਕਿ ਦੇਖਣ ਵਾਲਾ ਸੀਨ ਸੀਗਾ, ਸਿਕਿਉਰਿਟੀ ਬਹੁਤ ਸੀ, ਕਿਸਾਨ ਵੀ ਬਹੁਤ ਹੱਦ ਤੱਕ ਪਹੁੰਚ ਚੁੱਕ ਚੁੱਕੇ ਸੀਗੇ। ਬਟ ਗੱਲ ਇੱਥੇ ਆਉਂਦੀ ਆ ਕਿ ਕਿਸਾਨਾਂ ਨੂੰ ਅੱਜ ਤੱਕ ਇਹ ਨਹੀਂ ਸਮਝ ਆਈ ਕਿ ਜੇਕਰ ਅਸੀਂ ਆਮ ਪਬਲਿਕ ਨੂੰ ਤੰਗ ਕਰਦੇ ਹਾਂ ਤਾਂ ਕੀ ਆਮ ਪਬਲਿਕ ਸਾਡੇ ਨਾਲ ਸਾਥ ਦੇਊਗੀ?
ਬਿਲਕੁਲ। ਤੁਹਾਡੇ ਕਹਿਣ ਦਾ ਮਤਲਬ ਵੀ ਜਿਸ ਜਿਸ ਤਰ੍ਹਾਂ ਦੇ ਨਾਲ ਟੋਲ ਪਲਾਜ਼ੇ ਤੋਂ ਬੰਦ ਕੀਤਾ ਗਿਆ ਕਿਸਾਨਾਂ ਕਰਕੇ, ਜਿਸ ਤਰ੍ਹਾਂ ਰਾਹ ਰੋਕੇ ਗਏ, ਉਹਦੇ ਨਾਲ ਆਮ ਜਨਜੀਵਨ ਪ੍ਰਭਾਵਿਤ ਹੁੰਦਾ।
ਬਹੁਤ ਹੀ ਜ਼ਿਆਦਾ, ਕਿਉਂਕਿ ਜਦੋਂ ਆਪਾਂ ਟੋਲ ਪਲਾਜ਼ਾ ਜਿਹੜਾ ਰਾਜਪੁਰੇ ਤੋਂ ਪਟਿਆਲੇ ਰੋਡ ਦੇ ਉੱਤੇ ਪਹਿਲਾ ਟੋਲ ਪਲਾਜ਼ਾ ਸੀਗਾ, ਉੱਥੇ ਹੀ ਸਭ ਤੋਂ ਜ਼ਿਆਦਾ ਹਾਈ ਸਿਕਿਉਰਿਟੀ ਸੀਗੀ। ਉੱਥੇ ਜਦੋਂ ਕਿਸਾਨਾਂ ਨੇ ਆਪਣਾ ਹੜ੍ਹ ਲਿਆਉਣਾ ਸ਼ੁਰੂ ਕਰ ਦਿੱਤਾ, ਫਿਰ ਉਹਨਾਂ ਨੂੰ ਮਜਬੂਰਨ ਦੋਨੇ ਪਾਸੋਂ ਹੀ ਟ੍ਰੈਫਿਕ ਬੰਦ ਕਰਨਾ ਪੈਂਦਾ, ਆਵਾਜਾਈ ਦੋਨੇ ਪਾਸਿਓਂ ਠੱਪ ਕਰਨੀ ਪਈ। ਉਸ ਟਾਈਮ ਜਿਹੜੇ ਲੋਕ ਪਿੰਡਾਂ ਦੇ ਵਿੱਚ ਦੀ ਲੰਘ ਕੇ ਗਏ ਆ, ਜਾਂ ਜਿੱਦਾਂ ਜਿਨ੍ਹਾਂ ਨੇ ਚੰਡੀਗੜ੍ਹ ਵਾਲੇ ਪਾਸੇ ਨੂੰ ਜਾਣਾ ਸੀ, ਰਾਜਪੁਰੇ ਜਾਣਾ ਸੀ, ਉਹਨਾਂ ਨੂੰ ਵੀ ਪਿੰਡਾਂ ਵਿੱਚ ਦੀ ਨਿਕਲਣਾ ਪਿਆ ਤੇ ਬਹੁਤ ਲੋਕ ਜਿਹੜੇ ਹੈਗੇ ਸੀਗੇ ਉਸ ਟਾਈਮ ਤੰਗ ਸੀ, ਛੋਟੇ ਬੱਚਿਆਂ ਦੇ ਨਾਲ ਸੀ, ਬਜ਼ੁਰਗਾਂ ਦੇ ਨਾਲ ਸੀਗੇ। ਇੰਨੀ ਅੱਤ ਦੀ ਗਰਮੀ ਦੇ ਵਿੱਚ ਜਦੋਂ ਤੁਹਾਨੂੰ ਡਾਇਵਰਸ਼ਨ ਲੈ ਕੇ ਜਿੱਥੇ ਤੁਹਾਡਾ ਰਾਹ ਜਿਹੜਾ ਹੈਗਾ ਅੱਧੇ ਘੰਟੇ ਦਾ ਹੋਵੇ ਤੇ ਤੁਹਾਨੂੰ ਦੋ ਦੋ ਘੰਟੇ ਖੱਜਲ ਖੁਆਰ ਹੋਣਾ ਪਵੇ, ਤੇ ਉਹ ਤਾਂ ਆਪਾਂ ਆਪਾਂ ਅਸੀਂ ਖੁਦ ਹੀ ਆ ਤੇ ਅਸੀਂ ਵੀ ਫਿਰ ਅੱਕ ਕੇ ਗਾਲਾਂ ਹੀ ਕੱਢੀ ਦੀਆਂ ਨਾ।
ਜੀ
ਤੇ ਇਹ ਚੀਜ਼ਾਂ ਮੇਰੇ ਹਿਸਾਬ ਦੇ ਨਾਲ ਕਿਸਾਨਾਂ ਨੂੰ ਸੋਚਣੀਆਂ ਚਾਹੀਦੀਆਂ ਆ ਕਿ ਜੇਕਰ ਤੁਹਾਡਾ ਰੋਸ ਹੈਗਾ ਆ ਪ੍ਰਸ਼ਾਸਨ ਦੇ ਨਾਲ ਆ, ਤਾਂ ਆਮ ਪਬਲਿਕ ਨੂੰ ਤੁਸੀਂ ਕਿਉਂ ਤੰਗ ਕਰਦੇ ਹੋ?
ਜੀ, ਤਾਂ ਬਿਲਕੁਲ ਇਹ ਸਨ ਬਰਜਿੰਦਰ ਰਾਏ। ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ ma'am.
Thank you so much.
ਤੇ ਇਹ ਸਨ ਬਰਜਿੰਦਰ ਰਾਏ, ਭਾਜਪਾ ਮਹਿਲਾ ਮੋਰਚਾ ਦੇ ਸਟੇਟ ਐਗਜ਼ੀਕਿਊਟਿਵ, ਜਿਨ੍ਹਾਂ ਨੇ ਖੁੱਲ੍ਹ ਕੇ ਗੱਲਬਾਤ ਕੀਤੀ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪਟਿਆਲਾ ਦੌਰੇ ਦੀ, ਕਿਸ ਤਰ੍ਹਾਂ ਇਸ ਨਾਲ ਭਾਜਪਾ ਦੇ ਕੇਡਰ ਨੂੰ ਫਾਇਦਾ ਮਿਲੇਗਾ, ਕਿਸ ਤਰ੍ਹਾਂ ਬੂਸਟ ਅਪ ਹੋਏਗਾ ਮਾਹੌਲ ਔਰ ਜੋ ਹੋਰ ਸਿਆਸਤਦਾਨ ਨੇ ਉਹ ਕਿਸ ਤਰ੍ਹਾਂ ਹਰਕਤ ਵਿੱਚ ਹੋਣਗੇ, ਇਹ ਵੀ ਆਪਾਂ ਗੱਲਾਂ ਕੀਤੀਆਂ। ਕਿਸਾਨਾਂ ਵੱਲੋਂ ਪ੍ਰਦਰਸ਼ਨ ਦੀ ਵੀ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਕਿ ਇਹ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਵੇਗੀ। ਇਸ ਸੰਬੰਧੀ ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੇਣਾ। ਜਲਦ ਹੋਵੇਗੀ ਮੁਲਾਕਾਤ ਨਵੀਆਂ ਖਬਰਾਂ, ਨਵੀਆਂ ਅਪਡੇਟਸ ਦੇ ਨਾਲ। ਉਦੋਂ ਤੱਕ ਲਈ ਬਣੇ ਰਹੋ ਸਾਡੇ ਨਾਲ ਤੇ ਵੇਖਦੇ ਰਹੋ Public Guardian News. ਸਤਿ ਸ਼੍ਰੀ ਅਕਾਲ।